ਸਤਿ ਸ਼੍ਰੀ ਅਕਾਲ ਫਰੈਂਡ, ਤੇ ਹੋਰ ਕੀ ਹਾਲ ਚਾਲ ਹੈ ਜੀ ਤੁਹਾਡੇ? ਠੀਕ ਹੈ, ਤੁਸੀਂ ਠੀਕ ਹੋਵੋਗੇ ਉਮੀਦ ਕਰਦੀ ਹਾਂ ਮੈਂ। ਤੇ ਅੱਜ ਫਰੈਂਡ ਮੈਂ ਗ੍ਰੀਨ ਕਲਰ ਦਾ ਘੱਗਰਾ ਪਾ ਕੇ ਤੇ ਮੈਂ ਤੁਹਾਨੂੰ ਅੱਜ ਰੋਜ਼ ਗਾਰਡਨ ਦੀ ਸੈਰ ਕਰਾਉਣ ਜਾ ਰਹੀ ਹਾਂ ਜੀ। ਮੈਂ ਜਾ ਰਹੀ ਹਾਂ ਰੋਜ਼ ਗਾਰਡਨ ਆਪਦੇ ਬੱਚਿਆਂ ਨੂੰ ਲੈ ਕੇ, ਤੇ ਤੁਹਾਨੂੰ ਮੈਂ ਅੱਜ ਬਠਿੰਡੇ ਦਾ ਰੋਜ਼ ਗਾਰਡਨ ਦਿਖਾਉਂਗੀ ਜੀ। ਮੇਰੇ ਪਾਇਆ ਹੋਊਗਾ ਗ੍ਰੀਨ ਘੱਗਰਾ, ਮੈਂ ਸਾਰਾ ਕੁਝ ਨਾਲ ਚੱਕ ਲਿਆ ਤੇ ਆ ਮੈਂ ਆਪਦਾ ਕੰਘਾ ਲੈ ਲਿਆ, ਉੱਥੇ ਵਾਲ ਵੂਲ ਸੈੱਟ ਕਰਾਂਗੇ, ਟਿੱਕਾ ਛਿੱਕਾ ਲਾ ਕੇ ਲਹਿੰਗੇ ਸ਼ਹਿੰਗੇ ਪਾ ਕੇ ਫਰੈਂਡ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਆਪਦਾ ਰੋਜ਼ ਗਾਰਡਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਹਾਂਜੀ ਫਰੈਂਡ, ਤੇ ਅਸੀਂ ਘਰੋਂ ਆ ਚੁੱਕੇ ਆ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਤੇ ਮੇਰਾ ਗ੍ਰੀਨ ਕਲਰ ਦਾ ਇਹਦੇ ਵਿੱਚ ਘੱਗਰਾ, ਤੇ ਸਾਡੇ ਬੰਦਿਆਂ ਦਾ ਹੋ ਗਿਆ ਜੀ ਤੇਲ ਖਤਮ ਜਿਹੜੇ ਆਪਣੇ ਨਾਲ ਚੱਲੇ ਆ, ਠੀਕ ਆ। ਤੇ ਉਹ ਪੈਟਰੋਲ ਪੰਪ ਤੇ ਪਵਾ ਰਹੇ ਆ ਤੇਲ ਤੇਲ ਪਾਣੀ। ਤੇ ਇੱਥੇ ਮੈਂ ਆਹ ਪੈਟਰੋਲ ਪੰਪ ਤੇ ਫਰੈਂਡ ਮੈਂ ਰੀਲ ਬਣਾਈ ਸੀ, ਜਿਹੜੇ ਮੱਚਦੇ ਹਾਏ ਉਹਨਾਂ ਉੱਤੇ ਸੋਹਣੀਏ ਮੈਂ ਛਿੱਟਾ ਪੈਟਰੋਲ ਦਾ ਦਿਆਂ। ਦੇਖ ਸਕਦੇ ਹੋ ਤੁਸੀਂ ਫਰੈਂਡ, ਤੇ ਆਪਾਂ ਚੱਲੇ ਆ ਰੋਜ਼ ਗਾਰਡਨ। ਇਹ ਆ ਸਾਡਾ ਰੋਡ, ਠੀਕ ਹੈ ਜੀ। ਤੇ ਸਾਡੇ ਬੰਦੇ ਪਵਾ ਰਹੇ ਆ ਤੇਲ ਪਾਣੀ, ਤੇ ਬੰਦੇ ਮੇਰੇ ਕੰਨੀ ਝਾਕੀ ਜਾਂਦੇ ਆ, ਉਹ ਕਹਿੰਦੇ ਵੀ ਪਤਾ ਨਹੀਂ ਬੁੜੀ ਸਾਡੀ ਤਾਂ ਨਹੀਂ ਕਿਤੇ ਰੀਲ ਬਣਾਈ ਜਾਂਦੀ, ਠੀਕ ਹੈ ਜੀ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਤੇ ਦਿਖਾਵਾਂਗੇ ਤੁਹਾਨੂੰ ਰੋਜ਼ ਗਾਰਡਨ। ਤੇ ਗੱਡੀਆਂ ਜਾ ਰਹੀਆਂ ਠਾ ਠਾ ਕਰਦੀਆਂ। ਤੇ ਆ ਜਾਓ, ਉਹ ਪਵਾ ਰਹੇ ਜੀ ਤੇਲ, ਮੈਨੂੰ ਲੱਗਦਾ ਉਹਨਾਂ ਦੀ ਵਾਰੀ ਨਹੀਂ ਆਈ ਹਜੇ। ਤੇ ਉਹਨਾਂ ਦੇ ਨਾਲ ਬੱਚੇ ਵੀ ਵਾਹ ਵਾਹ ਵਿਚਾਰਿਆਂ ਦੇ ਹਨਾ। ਤੇ ਦਿਖਾਉਂਦੇ ਆ ਤੁਹਾਨੂੰ ਜੀ ਰੋਜ਼ ਗਾਰਡਨ ਪਹੁੰਚ ਕੇ, ਔਰ ਜੇ ਕੋਈ ਰਾਹ ਦੇ ਵਿੱਚ ਵਧੀਆ ਗੱਲਬਾਤ ਹੋਈ ਤਾਂ ਤੁਹਾਨੂੰ ਉਹ ਵੀ ਅਸੀਂ ਦਿਖਾਵਾਂਗੇ, ਠੀਕ ਹੈ ਫਰੈਂਡ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਫਰੈਂਡ, ਤੇ ਇੱਥੇ ਆਪਾਂ ਨੂੰ ਆਪਦੇ ਭੈਣ ਭਰਾ ਮਿਲ ਗਏ ਜੀ। ਕਿਵੇਂ ਲੱਗਿਆ ਕਿਸੇ ਨੂੰ ਮਿਲ ਕੇ?
ਬਹੁਤ ਵਧੀਆ ਲੱਗਾ ਜੀ।
ਤੇ ਇਹ ਮੇਰੇ ਕੰਨੀ ਝਾਕੀ ਜਾਂਦੇ ਸੀ ਫਰੈਂਡ, ਠੀਕ ਆ। ਬਾਅਦ ਚੱਲ ਆ ਜਾਓ, ਤੁਹਾਨੂੰ ਵੀ ਅੱਜ ਵੀਡੀਓ ਦੇ ਵਿੱਚ ਲੈ ਹੀ ਲੈਂਦੇ ਆ। ਤੇ ਹੋਰ ਕੋਈ ਗੱਲਬਾਤ ਕਿੱਥੋਂ ਤੁਸੀਂ? ਕਰੋ ਗੱਲਬਾਤ ਹੁੰਦਾ।
ਇੱਥੇ ਵਰਕਸ਼ਾਪ 'ਚ ਕੰਮ ਕਰਦੇ ਜੀ ਅਸੀਂ।
ਇੱਥੇ ਵਰਕਸ਼ਾਪ 'ਚ ਕੰਮ ਕਰਦੇ ਆ ਵਿਚਾਰੇ, ਸੰਗਦੇ ਆ ਫਰੈਂਡ, ਠੀਕ ਆ। ਇਹਨਾਂ ਦੀ ਹੌਲੀ ਹੌਲੀ ਸੰਗ ਖੁੱਲ ਜਾਣੀ, ਕਿਉਂਕਿ ਰੋਡ ਤੇ ਹੀ ਰਹਿੰਦੇ ਆ ਹਨਾ, ਠੀਕ ਆ ਜੀ। Thank you, ਧੰਨਵਾਦ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਉਣਾ ਤੁਹਾਨੂੰ ਰੋਜ਼ ਗਾਰਡਨ ਪਹੁੰਚ ਕੇ। ਹਾਂਜੀ ਫਰੈਂਡ, ਦੇਖ ਸਕਦੇ ਹੋ ਤੁਸੀਂ, ਇਹ ਆ ਜੀ ਨਹਿਰ, ਜਮਾ ਰੋਜ਼ ਗਾਰਡਨ ਦੇ ਕੋਲੇ ਇਹ ਨਹਿਰ ਹੈਗੀ। ਨਹਿਰ 'ਚ ਤੁਸੀਂ ਦੇਖ ਸਕਦੇ ਹੋ, ਤੇ ਉੱਥੋਂ ਦਿਖਾਣੇ ਤੁਹਾਨੂੰ, ਕਲੋਜ਼ ਤੋਂ ਜਾ ਕੇ ਦਿਖਾਣੀ ਮੈਂ ਤੁਹਾਨੂੰ। ਪਾਣੀ ਵੇਖੋ ਜੀ ਕਿੱਡਾ ਘੈਂਟ ਪਾਣੀ ਵਗ ਰਿਹਾ। ਨਹਿਰ ਪਹਿਲਾਂ ਸਾਡੀ ਬੰਦ ਸੀਗੀ, ਪਾਣੀ ਹੁਣੇ ਹੀ ਆਇਆ ਸ਼ਾਇਦ ਇਹ। ਤੇ ਦੇਖੋ ਤੁਸੀਂ, ਇਹ ਹੈਗਾ ਜਨਤਾ ਨਗਰ ਵਾਲਾ ਪੁਲ, ਤੇ ਉਹ ਸਾਹਮਣੇ ਰੋਜ਼ ਗਾਰਡਨ ਆ, ਬਸ ਸਾਹਮਣੇ ਚੱਲੇ ਆ, ਤੁਹਾਨੂੰ ਦਿਖਾਨੀ ਆ ਮੈਂ ਨਹਿਰ ਝੀਲਾਂ, ਤੇ ਉਹ ਸਾਹਮਣੇ ਹੈਗੀਆਂ ਜੀ ਝੀਲਾਂ, ਠੀਕ ਹੈ। ਤੁਹਾਨੂੰ ਮੈਂ ਦਿਖਾ ਰਹੀ ਹਾਂ ਪਾਣੀ ਫਰੈਂਡ, ਪਾਣੀ ਦੇਖ ਸਕਦੇ ਹੋ ਤੁਸੀਂ।
ਦੇਖੋ ਫਰੈਂਡ, ਪਾਣੀ ਕਿਵੇਂ ਚੱਲ ਚੱਲ ਕਰਦਾ, ਠੀਕ ਹੈ। ਤੇ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਜੀ ਝੀਲਾਂ। ਸਾਡੇ ਰੋਜ਼ ਗਾਰਡਨ ਦੇ ਕੋਲੇ ਝੀਲਾਂ ਨੇ, ਠੀਕ ਹੈ। ਦੇਖੋ ਨਹਿਰ ਤੇ ਉਧਰ ਸਾਹਮਣੇ ਝੀਲਾਂ ਜੀ। ਉਹ ਮਲੋਟ ਵਾਲਾ ਪੁਲ ਹੈ, ਮਲੋਟ ਨੂੰ ਜਾ ਰਹੀ ਆ ਪੁਲ, ਠੀਕ ਹੈ ਜੀ। ਆ ਸਿਲੰਡਰ ਵਾਲੀ ਗੱਡੀ ਜਾ ਰਹੀ ਹੈ ਫਰੈਂਡ। ਤੇ ਝੀਲਾਂ ਦੇਖ ਸਕਦੇ ਹੋ ਤੁਸੀਂ, ਝੀਲਾਂ। ਤੇ ਹੁਣ ਤੁਹਾਨੂੰ ਦਿਖਾਣੇ ਅਸੀਂ ਸਿੱਧਾ ਪਹੁੰਚ ਕੇ ਰੋਜ਼ ਗਾਰਡਨ, ਠੀਕ ਹੈ। ਉਹ ਜਾ ਰਹੀ ਅੱਤ। ਹਾਂਜੀ ਫਰੈਂਡ, ਤੇ ਪਹੁੰਚ ਗਏ ਆਪਾਂ ਰੋਜ਼ ਗਾਰਡਨ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਸਾਡੇ ਬਠਿੰਡੇ ਦਾ ਰੋਜ਼ ਗਾਰਡਨ।
ਨੌ ਦਸ।
ਅੱਜ ਭੀੜ ਬਹੁਤ ਜ਼ਿਆਦੇ ਆ।
ਮੰਮੀ, ਗੁਆਰੇ ਦਵਾ ਦੇ।
ਲੈ ਗੁਬਾਰੇ ਪਹਿਲਾਂ ਦਵਾ ਦਿਓ ਇਹਨਾਂ ਨੂੰ। ਦੇਖ ਸਕਦੇ ਹੋ ਸਾਡਾ ਰੋਜ਼ ਗਾਰਡਨ, ਠੀਕ ਆ। ਆਪਾਂ ਇੱਥੇ ਰੋਕਿਆਗਾ ਮੋਟਰਸਾਈਕਲ ਤੇ ਪਹੁੰਚ ਗਏ ਆਪਾਂ ਰੋਜ਼ ਗਾਰਡਨ। ਆਪਣੇ ਨਾਲ ਆਈ ਆ ਅੱਤ ਨਖਰੋ ਤੇ ਸਾਡਾ ਗੱਲੂ ਆਇਆ।
ਮੈਂ ਵੀ।
ਤੇ ਅਸੀਂ ਇੱਥੇ ਗ੍ਰੀਨ ਕਲਰ ਦੇ ਪਾਵਾਂਗੇ ਲਹਿੰਗੇ ਆਹ।
ਮੰਮਾ, ਗੁਆਰਾ। ਮੇਰੇ ਹਸਬੰਡ ਵੀ ਆਏ ਆ ਜੀ।
ਹਾਂ, ਤੇ ਇਹ ਦੇਖ ਸਕਦੇ ਹੋ ਅੱਤ ਨਖਰੋ। ਹਾਂ ਹਾਂ
ਗੁਆਰਾ, ਗੁਆਰਾ।
ਪੁੱਤ, ਪੈਸੇ ਤਾਂ ਖੁੱਲੇ ਆਪਣੇ ਕੋਲ ਤਾਂ ਮੇਰੇ ਚਾਹੀਦੇ ਵਿੱਚ ਆ ਫੋਨ 'ਚ। ਇਹਨਾਂ ਨੂੰ ਪੁੱਛ ਲਓ, ਗੂਗਲ ਪੇ ਚੱਲਦਾ ਤਾਂ। ਤੇ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅੰਦਰ ਜਾ ਕੇ, ਠੀਕ ਆ, ਕੀ ਗੱਲਬਾਤ ਆ। ਝੂਲੇ ਝਾਲੇ ਇੱਥੇ ਬਹੁਤ ਹੈਗੇ, ਬੱਚੇ ਵੀ ਅੱਜ ਬਹੁਤ ਜ਼ਿਆਦੇ ਹੈਗੇ। ਝੂਲਿਆਂ ਤੇ ਤਾਂ ਵਾਰੀ ਨਹੀਂ ਆਉਣੀ ਲੱਗਦਾ ਬੱਚਿਆਂ ਦੀ। ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ। ਫਰੈਂਡ, ਤੇ ਆਪਾਂ ਪਹੁੰਚ ਗਏ ਰੋਜ਼ ਗਾਰਡਨ, ਤੁਹਾਨੂੰ ਪਤਾ ਹੀ ਹੈ, ਦੱਸਿਆ ਹੀ ਸੀ ਮੈਂ। ਦੇਖ ਸਕਦੇ ਹੋ ਇੱਥੇ ਝੂਲੇ ਤੇ ਇੱਥੇ ਬੱਚੇ ਮੇਰੇ ਨਿਕਲੇ ਫੈਨ, ਫੋਟੋ ਕਰਾਈਆਂ ਮੇਰੇ ਨਾਲ, ਵਧੀਆ ਲੱਗਿਆ ਮੈਨੂੰ, ਠੀਕ ਹੈ। ਮੈਂ ਕਿਹਾ ਬੱਚਿਆਂ ਨੂੰ ਥੋੜਾ ਜਿਹਾ ਲੈ, ਖੁਸ਼ ਹੋਏ ਫਿਰਦੇ ਬੱਚੇ।
ਸਾਡੇ ਨਾਲ ਵੀ ਵੀਡੀਓ ਬਣਾਓ। ਹੈਲੋ ਗਾਇਸ, ਮੇਰੇ ਅੱਜ ਮੈਂ ਰੋਜ਼ ਪਾਰਕ ਚ ਆਈ ਸੀ, ਸਾਡੇ ਬੱਚੇ ਮਿਲੇ।
ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਨੂੰ ਪੰਜਾਬੀ ਆਉਂਦੀ ਹੈ ਨਾ। ਅੰਗਰੇਜ਼ੀ ਤੁਸੀਂ ਬੋਲਦੇ ਹੋ, ਮੈਨੂੰ ਨਹੀਂ ਆਉਂਦੀ।
ਚਲੋ, ਜਿਹੜਾ ਬੋਲਣਾ ਬੋਲਦੇ ਹੋ, ਬਸ ਫਿਰ ਵੀਡੀਓ ਬਣਾ ਲਓ। ਹੈਲੋ ਗਾਇਸ ਫਰੈਂਡ।
ਹਾਂ ਹਾਂ ਚਲੋ ਵਧੀਆ ਲੱਗਿਆ ਜੀ, ਬੱਚੇ ਪਿਆਰ ਦਿੰਦੇ ਆ ਹਨਾ। ਤੇ ਇਹਨਾਂ ਨੇ ਫੋਟੋ ਕਰਾਈਆਂ, ਬਾਕੀ ਆਪਣੇ ਬੱਚੇ ਦਿਖਾ ਦਿਓ। ਤੇ ਜ਼ਿਆਦਾ ਖੁਸ਼ੀ ਮੈਨੂੰ ਪਤਾ ਕਿਉਂ ਮਿਲੀ? ਕਿਉਂਕਿ ਅੱਜ ਬੱਚੇ ਬਹੁਤ ਖੁਸ਼ ਆ। ਬੱਚਿਆਂ ਨੂੰ ਖੁਸ਼ ਕਰਨਾ ਚਾਹੀਦਾ ਹੈਗਾ, ਠੀਕ ਹੈ। ਤੇ ਤੁਹਾਨੂੰ ਸਕੂਲੋਂ ਛੁੱਟੀ ਹੋ ਗਈ?
ਨਹੀਂ, ਟੂਰ ਤੇ ਲੈ ਕੇ ਆਏ ਆ।
ਅੱਛਾ, ਤੂੰ ਮੁਕਤਸਰ ਤੋਂ, ਠੀਕ ਆ। ਤੇ ਇਹ ਆ ਟੂਰਿਸਟ ਬੱਚੇ ਆ ਫਰੈਂਡ।
ਟੂਰ ਤੋਂ ਆਏ ਆ।
ਟੂਰ ਤੋਂ ਦੂਰ ਤੋਂ ਆਏ ਫਰੈਂਡ।
ਓਏ ਟੂਰ ਓ ਭਰਾਵਾ।
ਉਹੀ ਉਹੀ ਫਰੈਂਡ, ਠੀਕ ਆ। ਇੱਧਰ ਵੜ ਰਿਹਾ ਡੋਲੇ।
ਮੈਨੂੰ ਵੀ ਬਚਾਓ।
ਡੋਲੇ। ਫਰੈਂਡ, ਮੈਂ ਬਣਾ ਰਹੀ ਹਾਂ ਜੀ ਆਪਦੀ ਬੋਡੀ ਸ਼ੋਡੀ ਇੱਥੇ, ਠੀਕ ਆ।
ਥੋੜੀ ਸਲਿਮ ਕਰਨ ਵਾਸਤੇ।
ਥੋੜੀ ਆਪਾਂ ਹੋਣਾ ਸਲਿਮ।
ਮੇਰੇ ਵਾਂਗੂ ਪਰ ਜ਼ਿਆਦਾ ਨਹੀਂ।
ਇਹ ਆਪਾਂ ਲਾ ਰਹੇ ਜੀ ਡੱਡ, ਠੀਕ ਆ ਫਰੈਂਡ।
ਚੱਲ ਬਸ, ਬਹੁਤ ਲੱਗ ਗਿਆ।
ਕੁੜੀ ਕਿੱਧਰ ਗਈ?
ਉਹ ਰਹੀ ਮੰਮੀ।
ਉਹ ਸੀ ਖੇਡੀ ਜਾਂਦੇ।
ਆਈ ਨੀ, ਉਹ ਇਹ ਗਵਾਚ ਜੂਗੀ, ਮੈਨੂੰ ਇਹ ਤੋਂ ਡਰ ਲੱਗੀ ਜਾਂਦਾ ਹੈਗਾ। ਠੀਕ ਆ ਫਰੈਂਡ, ਦਿਖਾਣੇ ਤੁਹਾਨੂੰ ਅਸੀਂ ਅੱਗੇ ਜਾ ਕੇ। ਅਸੀਂ ਪਾਉਂਦੇ ਹਾਂ ਜੀ ਆਪਦਾ ਘੱਗਰੇ ਸ਼ੱਗਰੇ, ਠੀਕ ਆ।
ਘੱਗਰੇ।
ਤੁਹਾਨੂੰ ਦਿਖਾਣੇ ਅਸੀਂ ਬਲੌਗ ਵਧੀਆ ਬਣਾਵਾਂਗੇ ਅੱਜ ਆਪਾਂ ਘੈਂਟ ਫਰੈਂਡ, ਠੀਕ ਆ। ਆਪਾਂ ਚੱਲਿਆ ਜੀ ਇੱਧਰ ਰੇਲ ਗੱਡੀ ਕੋਲੇ।
ਬਣੇ ਰਹੋ।
ਆਏ ਬੱਲੇ ਗੱਡੀ।
ਬਸ ਖੁਸ਼।
ਸਾਡਾ ਮਾੜਾ ਸੋਚਦੇ ਜੋ ਕੀ ਸਾਡੇ ਸਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ। ਘਰੇ ਟ੍ਰੇਨ ਆਉਂਦੀ ਐ ਫਰੈਂਡ, ਆਪਣੀ ਗੱਡੀ ਆ ਦੇਖੋ, ਦੇਖ ਸਕਦੇ ਹੋ ਤੁਸੀਂ। ਇਹ ਇੰਜਣ ਆਪਣਾ ਫਰੈਂਡ Kiran bathinda ਦਾ।
ਹਾਂ, ਇਹ Kiran bathinda ਨੇ ਲਾਇਆ ਇੱਥੇ ਇੰਜਣ।
ਹਾਂ, ਚੱਕ ਲੈਣੇ ਫੱਟੇ ਫਰੈਂਡ, ਨੋ ਟੈਨਸ਼ਨ।
ਆਹ ਦੇਖੋ, ਇਹ ਹੁਣ ਚਲਾ ਕੇ ਵੀ ਦਿਖਾਓ। ਤੁਸੀਂ ਥੋੜਾ ਜਿਹਾ ਧਿਆਨ ਰੱਖਿਓ ਦੇਖਣ ਇਹ ਦੇਖਣ ਲਈ ਤੁਸੀਂ ਬਣੇ ਰਹੀਓ ਸਾਡੇ ਬਲੌਗ ਨਾਲ।
ਤੇ ਚੜਾ ਕਿੱਧਰ ਜੀ?
Kirna ਦੀਦੀ ਚਲਾਊਗੀ ਅੱਜ ਗੱਡੀ।
ਹਾਂਜੀ,
ਲੋਕ ਲੱਗਿਆ ਹੋਇਆ ਅੰਦਰੋਂ, ਲੋਕ ਖੋਲਣਾ ਪਊਗਾ।
ਅੰਦਰੋਂ ਲੋਕ ਲੱਗਿਆ ਫਰੈਂਡ, ਉਹ ਚਾਬੀ ਮੈਂ ਘਰੇ ਭੁੱਲ ਆਈ ਆ। ਅਗਲੇ ਬਲੌਗ ਤੁਹਾਨੂੰ ਦਿਖਾਵਾਂਗੇ ਚਾਬੀ ਲੈ ਕੇ ਆਪਾਂ ਘਰੋਂ।
ਨਹੀਂ ਨਹੀਂ,
ਹਾਂਜੀ ਫਰੈਂਡ, ਮੈਂ ਪਾ ਲਿਆ ਇੱਥੇ ਘੱਗਰਾ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਮੇਰਾ ਘੱਗਰਾ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਬਣਾਵਾਂਗੇ ਇੰਸਟਾਗ੍ਰਾਮ ਤੇ ਇੱਥੇ ਰੀਲਾਂ, ਠੀਕ ਹੈ ਜੀ।
ਮੇਰਾ ਮੇਰਾ ਸੋਹਣਾ ਲੱਗਿਆ।
ਦੇਖ ਸਕਦੇ ਹੋ ਤੁਸੀਂ, ਮੈਂ ਘੁੰਮ ਕੇ ਦੇਖ ਰਹੀ ਹਾਂ ਵੀ ਇੰਸਟਾਗ੍ਰਾਮ ਤੇ ਰੀਲ ਆਈ। ਚੱਕਰ ਆ ਗਿਆ।
ਯਾਰ, ਮੈਂ ਤਾਂ ਕਲਿੱਪ ਹੀ ਨਹੀਂ ਲਾਉਣਾ ਸੀ ਬੇਟਾ ਨੂੰ।
ਤੇ ਮੈਂ ਤਾਂ ਆਪ ਨਹੀਂ ਲਿਆਈ, ਮੈਂ ਵੀ ਲਿਆਈ ਹਾਂ ਕੰਘਾ।
ਸੁਣਨਾ ਕੰਗਾ ਲੈ ਕੇ ਆਈ।
ਬਣਾਉਂਦੇ ਆਪਾਂ ਇੱਥੇ ਇੰਸਟਾਗ੍ਰਾਮ ਤੇ ਰੀਲ ਕੋਈ ਨੱਚ ਕੁੱਦ ਕੇ। ਤੇ ਕਿੱਧਰ ਵਗ ਗਏ? ਲੈ ਆ, ਲੈ ਆ, ਤੂੰ ਵੀ ਲੈ ਆ, ਲੈ ਆ। ਹੈਂ ਤੇ ਆਪਾਂ ਨੂੰ ਇੱਥੇ ਮਿਲ ਗਏ ਆਪਣੇ ਫੈਨਸ ਜੀ। ਤੇ ਵਿਚਾਰੇ ਸਾਡੇ ਮਗਰ ਮਗਰ ਆਈ ਜਾਂਦੇ ਸੀ ਕਿ ਕਿੱਥੋਂ ਆਏ ਜੀ ਤੁਸੀਂ? ਅਸੀਂ ਦਿੱਲੀ ਤੋਂ। ਇਹ ਆਏ ਜੀ ਦਿੱਲੀ ਤੋਂ। ਤੁਸੀਂ ਘੁੰਮਣ ਵਾਸਤੇ ਆਏ ਹੋ?
ਐਸਾ ਬਠਿੰਡੇ ਦੀ ਆ ਲੋਕ।
ਇਹ ਦਿੱਲੀ ਤੋਂ ਆਏ ਆ। ਤੇ ਇਹਨਾਂ ਨੇ ਆਪਣੇ ਨਾਲ ਕਰਾਉਣੀ ਹੈ ਜੀ ਫੋਟੋ, ਠੀਕ ਆ। ਪਹਿਲਾਂ ਤਾਂ ਇਹ ਸੰਗਦੇ ਸੀਗੇ, ਮੈਂ ਕਿਹਾ ਭਾਈ ਸੰਗਣਾ ਕਾਹਤੋਂ ਆ, ਫੋਟੋ ਕਰਾਉਣੀ ਆ ਕਰਾ ਲਓ ਬਈ, ਮੈਂ ਵੀ ਤੁਹਾਡੇ ਵਰਗੀ ਆ। ਤੇ ਚਲੋ ਠੀਕ ਆ ਫਰੈਂਡ, ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਗੇ ਅੱਗੇ। ਹਾਂਜੀ ਫਰੈਂਡ, ਤੇ ਆਪਾਂ ਇੱਥੇ ਇੰਸਟਾ ਤੇ ਇੱਕ ਬਣਾਈ ਆ ਰੀਲ। ਰੀਲ ਮੈਨੂੰ ਬਹੁਤ ਵਧੀਆ ਬਣੀ ਆ ਸਾਡੀ, ਠੀਕ ਹੈ ਜੀ। ਤੇ ਮੈਂ ਇੱਥੇ ਲਾ ਲਿਆ ਆ ਕੇ ਟਿੱਕਾ ਛਿੱਕਾ, ਰੈਡੀ ਸਟੈਡੀ ਇੰਡੀਆ ਗੋ। ਤੇ ਦੇਖ ਸਕਦੇ ਹੋ ਤੁਸੀਂ ਟਿੱਕਾ ਟੁੱਕਾ ਲਾਇਆ ਤੇ ਉਧਰ ਨਖਰੋ ਬਣਾ ਰਹੀ ਆ, ਨਖਰੋ ਦੀ ਬੱਬੂ ਬਣਾ ਰਿਹਾ ਰੀਲ, ਠੀਕ ਹੈ ਜੀ।
ਦੇਖ ਸਕਦੇ ਹੋ ਸਾਡਾ ਬੱਬੂ ਬਹੁਤ ਘੈਂਟ ਘੈਂਟ ਰੀਲਾਂ ਬਣਾਉਂਦਾ ਇੰਸਟਾਗ੍ਰਾਮ ਤੇ। ਤੇ ਮੈਂ ਇੱਥੇ ਲਾ ਲਿਆ ਟਿੱਕਾ ਛਿੱਕਾ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਮਨ ਤਾਂ ਨਹੀਂ ਕਰਦਾ ਸੀਗਾ ਹਨਾ, ਚਲੋ ਫੇਰ ਵੀ, ਪਰ ਇੱਥੇ ਮੈਨੂੰ ਬੱਚਿਆਂ ਨੇ ਬਹੁਤ ਪਿਆਰ ਦਿੱਤਾ। ਸਟੂਡੈਂਟ ਬੱਚੇ ਸੀਗੇ, ਕੋਈ ਕਿੱਥੋਂ ਆਇਆ ਸੀ, ਕੋਈ ਕਿੱਥੋਂ, ਸ੍ਰੀ ਮੁਕਤਸਰ ਸਾਹਿਬ ਤੋਂ ਆਏ ਸੀ ਬੱਚੇ, ਟੂ ਟੂਰਿਸਟ ਤੇ ਆਏ ਸੀ। ਮੈਨੂੰ ਕਹਿਣਾ ਨਹੀਂ ਆਉਂਦਾ ਫਰੈਂਡ, ਫਿਰ ਤੁਸੀਂ ਕਹਿ ਦਿੰਦੇ ਹੋ। ਤੇ ਵਧੀਆ ਬੱਚਿਆਂ ਨੇ ਮੈਨੂੰ ਪਿਆਰ ਦਿੱਤਾ। ਇੱਥੇ ਮੇਰੇ ਫੈਨਸ ਬਹੁਤ ਮਿਲੇ, ਫੋਟੋ ਕਰਾਈਆਂ ਮੇਰੇ ਨਾਲ। ਤੇ ਹੁਣ ਪਾਣੀ ਆਣੀ, ਚੁੱਪ ਕਰ ਜਾ, ਬਕਵਾਸ ਨਾ ਕਰ, ਮੈਂ ਤੈਨੂੰ ਦੱਸਤਾ। ਤੇ ਦੇਖ ਸਕਦੇ ਹੋ ਤੁਸੀਂ ਜੀ, ਠੀਕ ਹੈ। ਕਮੈਂਟ ਕਰਕੇ ਸੋਹਣੇ ਸੋਹਣੇ ਦੱਸਿਓ, ਦਿਲ ਜ਼ਰੂਰ ਭੇਜ ਦਿਆ ਕਰੋ ਲਾਲ, ਤੁਹਾਡੇ ਲਾਲ ਦਿਲ ਮੈਨੂੰ ਬਹੁਤ ਪਸੰਦ ਆਉਂਦੇ ਆ ਫਰੈਂਡ। ਠੀਕ ਹੈ ਜੀ। ਫਰੈਂਡ ਮੈਂ ਥੋੜਾ ਥੱਕ ਗਈ ਸੀ, ਉਹ ਆ ਗਿਆ ਪਿੱਛੇ ਹੀ, ਮੈਂ ਥੱਕ ਗਈ ਸੀਗੀ ਜੀ। ਤੇ ਮੈਂ ਇੱਥੇ ਬਹਿ ਗਈ, ਰੈਸਟ ਕਰਨ ਲੱਗ ਗਈ। ਇੱਥੇ ਇਹਨੇ ਨਖਰੋਂ ਨੇ ਬਣਾਈ ਆ ਰੀਲ, ਬਣਾ ਲਈ ਕੋਈ ਇੰਸਟਾ ਤੇ? ਹਾਂਜੀ, ਇਹਨਾਂ ਨੇ ਬਣਾਈ ਰੀਲ ਇੰਸਟਾ ਤੇ। ਮੈਂ ਬਹਿ ਗਈ ਥੋੜਾ, ਤੇ ਮੈਂ ਹੁਣ ਤੁਹਾਨੂੰ ਸਾਰਾ ਅੱਜ ਰੋਜ਼ ਗਾਰਡਨ ਦਿਖਾ ਦੇਣਾ ਘੁੰਮ ਫਿਰ ਕੇ ਵੀ ਕਿੱਧਰ ਕੀ ਗੱਲਬਾਤ ਆ। ਤੇ ਮੈਂ ਹੁਣ ਇੱਕ ਰੀਲ ਹੋਰ ਬਣਾਉਣ ਜਾ ਰਹੀ ਹਾਂ ਇੰਸਟਾਗ੍ਰਾਮ ਤੇ, ਕੋਈ ਵਧੀਆ ਜਿਹਾ ਗਾਣਾ ਕੱਢ ਕੇ। ਫਰੈਂਡ ਬਣੇ ਰਹੋ ਤੁਸੀਂ ਮੇਰੇ ਬਲੌਗ ਦੇ ਨਾਲ। ਤੇ ਦਿਲ ਮੈਨੂੰ ਲਾਲ ਹੀ ਭੇਜਣੇ ਫਰੈਂਡ, ਤੁਹਾਨੂੰ ਪਤਾ ਹੀ ਆ।
ਮੇਰੇ ਵਾਸਤੇ ਵੀ ਭੇਜ ਦਿਓ।
ਇਹਦੇ ਵਾਸਤੇ ਜਿਹੜੇ ਇਹਨੂੰ ਇਹਨੂੰ ਪਿੰਕ ਭੇਜ ਦੋ, ਮੈਨੂੰ ਤਾਂ ਲਾਲ ਚੰਗੇ ਲੱਗਦੇ ਆ।
ਪਿੰਕ ਪਿੰਕ ਪਿੰਕ। ਮੈਨੂੰ ਕੌਣ ਟਾਈਮ ਬਾਅਦ ਆਈ ਹਾਂ ਰੋਜ਼ ਗਾਰਡਨ।
ਹਾਂਜੀ ਆਜੋ ਫਰੈਂਡ, ਫਰੈਂਡ ਆਜੋ, ਠੀਕ ਹੈ।
ਰੋਜ਼ ਗਾਰਡਨ
Welcome ਹੈ ਤੁਹਾਡਾ ਸਾਡੇ ਰੋਜ਼ ਗਾਰਡਨ। ਦਿਖਾਉਂਦੀ ਮੈਂ ਤੁਹਾਨੂੰ ਮੇਰਾ ਰੋਜ਼ ਗਾਰਡਨ।
ਮੈਂ ਵੀ ਆ ਗਈ।
ਹਾਏ ਰਾਹ ਹੀ ਬੰਦ ਕਰਤਾ ਬੁੱਚੇ ਨੇ,
ਮੈਂ ਮੈਂ ਜਾ ਕੇ ਦਿਖਾਵਾਂ ਅੰਦਰੋਂ।
ਬੁੱਚੇ ਨੇ ਰਹੀ ਰਹੀ ਡਿੱਗ ਜਾ ਕੇ। ਦੇਖੋ ਫਰੈਂਡ ਰੋਜ਼ ਗਾਰਡਨ, ਆਜੋ ਆਜੋ ਆਜੋ। ਯਾਰ ਇਹਨਾਂ ਨੇ ਪਾਣੀ ਕਿੱਥੋਂ ਪਿਆਈਏ ਇਹਨਾਂ ਨੂੰ। ਹਾਂਜੀ ਫਰੈਂਡ, ਦੇਖ ਸਕਦੇ ਹੋ ਤੁਸੀਂ ਸਾਡਾ ਰੋਜ਼ ਗਾਰਡਨ ਬਠਿੰਡੇ ਸ਼ਹਿਰ ਦਾ। ਦੇਖੋ ਬਹੁਤ ਲੋਕ ਘੁੰਮ ਰਹੇ ਨੇ ਇੱਥੇ, ਬਹੁਤ ਜ਼ਿਆਦਾ ਜੀ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ।
ਹੋਰ ਰੱਸੀ ਚੜਨਾ
ਹੋਰ ਅੱਸੀ ਤੇ ਚੜ੍ਹਦੇ ਆ।
ਟਾਈਮ ਤੇ ਅਸੀਂ ਬਸ ਕਰਦੇ ਹਾਂ ਵਾਪਸ ਦੀ ਤਿਆਰੀ, ਠੀਕ ਹੈ।
ਹਾਂਜੀ
ਲੈਣਾ
ਤੇ ਹੁਣ ਆਪਣਾ ਅੱਜ ਦਾ ਬਲੌਗ ਕਰਨ ਲੱਗੇ ਆ ਥੋੜੀ ਦੇਰ ਬਾਅਦ ਖਤਮ, ਤੇ ਤੁਹਾਨੂੰ ਦਿਖਾਵਾਂਗੇ ਅਸੀਂ ਬਾਕੀ ਦਾ।
ਆਜਾ।
ਦੇਖੋ ਮੁੰਡਾ ਰੱਸੀ ਤੇ ਚੜਿਆ। ਠੀਕ ਹੈ, ਮੈਂ ਇੱਥੋਂ ਨਹੀਂ ਚੜਿਆ ਜਾਣਾ ਬਈ, ਲੱਤ ਬਾਂਹ ਟੁੱਟ ਜੂ ਮੇਰੀ।
ਆ ਤੂੰ ਵੀ ਚੜ।
ਮੈਂ ਵੀ
ਤੁਹਾਨੂੰ ਮੈਂ ਦਿਖਾਣੀ ਜੀ ਫੁੱਲ ਘੈਂਟ ਘੈਂਟ। ਠੀਕ ਹੈ, ਤੁਸੀਂ ਆਹ ਫੁੱਲਾਂ ਵਰਗੇ ਦਿਲ ਭੇਜਣੇ ਮੈਨੂੰ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਆ ਜਾ ਫੁੱਲ ਦਿਖਾਈਏ ਫੁੱਲ।
ਵਾਓ, ਮੈਂ
ਮਾਈ ਫਰੈਂਡ ਫੁੱਲ ਫੁੱਲ ਫੁੱਲ। ਨਹੀਂ ਨਹੀਂ, ਹਾਏ, ਕੁੱਟਣਗੇ ਭਾਈ ਬੱਬੂ, ਕੁੱਟਣਗੇ ਭਾਈ।
ਨਾ ਬੋਲੋ।
ਦੇਖੋ ਜੀ, ਰੈੱਡ ਰੈੱਡ ਰੋਜ਼, ਰੋਜ਼ ਗਾਰਡਨ ਦੀ ਸ਼ਾਨ।
Kiran bathinda.
ਨਾ ਮੱਛੀਆਂ ਦਿਖਾ ਦੇ, ਮੱਛੀਆਂ ਆ ਰਹੇ ਹੋ ਕਿੰਨੀਆਂ ਪੁਰਾਣੀਆਂ।
ਆਹ ਤੁਹਾਨੂੰ ਮੱਛੀਆਂ ਦਿਖਾਣੀ ਫਰੈਂਡ ਮੈਂ।
ਆਹ ਦੇਖ, ਆਹ ਦੇਖ।
ਦੇਖੋ ਮੱਛੀਆਂ ਬਹੁਤ ਬੜੀਆਂ ਬੜੀਆਂ ਨੇ। ਠੀਕ ਹੈ ਜੀ।
ਗੋਲੀਆਂ ਹੀ ਕੱਢਤੀਆਂ ਇਹਦੇ ਚੋਂ।
ਹਾਏ, ਉਹ ਤਾਂ ਮੱਛੀ ਬਾਹਲੀ ਸੋਹਣੀ ਸੀ, ਗੋਲੀਆਂ ਕਿਹਨੇ ਕੱਢਤੀਆਂ ਉਹਨਾਂ ਦੀਆਂ।
ਮੰਮੀ, ਮਛਲੀ ਦੇ ਅੰਦਰ ਕੀ ਆ?
मछली जल की रानी है, जीवन इसका पानी है, हाथ लगाओ डर जाएगी, बाहर निकालो मर जाएगी, ਮੰਮੀ ਆ ਕੇ ਬਿੱਲੀ ਆ ਕੇ ਖਾ ਜਾਏਗੀ।
ਪਾਣੀ ਹੈ ਜੀਵਨ ਉਸਕਾ ਪਾਣੀ ਹੈ ਸਾਤ ਟਾ ਟਾ।
ਤਲ ਕੇ ਪਤਾ ਨਹੀਂ ਕੀ ਕਹਿੰਦੇ ਹੁੰਦੇ, ਮੈਨੂੰ ਕਹਿਣਾ ਨਹੀਂ ਆਉਂਦਾ ਫਰੈਂਡ ਇਦੋਂ ਤਾਂ।
ਨਹੀਂ ਤਲਕੇ ਹਾਂ, छोटी सी मछली पापा ने पकड़ी, मम्मी ने बनाई, हम सब ने खाई, बड़ा मजा आया।
ਬੜਾ ਮਜ਼ਾ ਆਈ।
ਨਾ ਨਾ ਆਈ।
ਉਹ ਦੇਖੋ, ਦੇਖੋ ਦੀਸ਼ੂ ਦੇਖ, ਦੀਸ਼ੂ ਦੇਖ ਮੱਛੀ ਦੇ। ਹਾਂਜੀ ਫਰੈਂਡ, ਤੇ ਮੈਨੂੰ ਇਸ ਨਾ ਯਾਦ ਆਇਆ, ਮੈਂ ਕਿਹਾ ਥੋੜਾ ਬਹੁਤਾ ਪੌਦਿਆਂ ਨੂੰ ਪਾਣੀ ਦੇਣਾ ਦੇਣਾ ਚਾਹੀਦਾ ਹਨਾ। ਤੇ ਮੇਰੀ ਡਿਊਟੀ ਲਾਤੀ ਰੋਜ਼ ਗਾਰਡਨ ਵਾਲਾ ਨੇ, ਉਹ ਗਿਆ ਬਾਈ ਛੱਡਣ ਵਾਸਤੇ ਸੋਚੇ ਦੀ, ਫਿਰ ਇੱਥੋਂ ਦੇ ਛੂਹ ਦੇਣੇ ਪਾਣੀ ਆਊਗਾ ਫਰੈਂਡ, ਠੀਕ ਹੈ। ਤੇ ਪੇੜ ਪੌਦਿਆਂ ਨੂੰ ਤੁਸੀਂ ਵੀ ਪਾਣੀ ਦਿਆ ਕਰੋ ਜੀ, ਹਰਿਆਲੀ ਰੱਖਿਆ ਕਰੋ ਚਾਰ ਚੁਫੇਰੇ। ਜਦੋਂ ਆਪਾਂ ਸਵੇਰੇ ਉੱਠਦੇ ਆ, ਆਪਣੇ ਸਵੇਰੇ ਉੱਠ ਜਾਂਦੇ ਹਰਵਾਲ ਹਰਿਆਲੀ ਮੱਥੇ ਲੱਗਣੀ ਚਾਹੀਦੀ ਹੈ ਫਰੈਂਡ। ਤੇ ਛੱਡ ਦੇ ਸੋਚੋ ਓ ਚਾਚਾ, ਸੋਚ ਛੱਡ ਦੇ, ਪਾਣੀ ਰਾਤ ਨੂੰ। ਤੇ ਚਾਚਾ ਤੱਕ ਮੇਰੀ ਨਹੀਂ ਜਾ ਰਹੀ ਆਵਾਜ਼ ਫਰੈਂਡ, ਮੈਨੂੰ ਜਾਣਾ ਪੈਣਾ ਅੱਜ ਫਰੈਂਡ। ਮੈਂ ਸੁੱਚ ਛੱਡ ਕੇ ਆਉਣੀ ਆ, ਕਿਤੇ ਥਿਆ ਗਈ ਤਾਂ ਜ਼ਰੂਰ। ਫਰੈਂਡ ਆਪਾਂ ਨੂੰ ਆਪਾਂ ਉੱਥੋਂ ਲਾ ਕੇ ਆਏ ਜੀ ਪਾਣੀ, ਠੀਕ ਆ। ਸੁੱਚ ਮੈਨੂੰ ਮਿਲੀ ਨਹੀਂ ਤੇ ਆਪਾਂ ਨੂੰ ਫੈਨ ਮਿਲ ਗਏ ਆਪਣੇ, ਠੀਕ ਆ।
ਅਸੀਂ ਆਏ ਸੀ।
ਇਹਨਾਂ ਨੇ ਆਪਣੇ ਨਾਲ ਫੋਟੋ ਕਰਾਈ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ,
ਕਿਵੇਂ ਲੱਗਿਆ ਜੀ ਮੈਨੂੰ?
ਬਹੁਤ ਵਧੀਆ ਲੱਗੇ।
ਕਿਹੜੀ ਥਾਂ ਤੋਂ ਆਏ ਆਪਾਂ?
ਅਸੀਂ ਮੇਰੀ ਬੇਟੀ ਨਾ, ਹਜੇ ਅਸੀਂ ਐਂਟਰੀ ਕੀਤੀ ਆ, ਮੰਮਾ Kirna ਬਠਿੰਡੇ ਵਾਲੀ ਆਂਟੀ, Kirna bathinda ਵਾਲੀ ਆਂਟੀ।
ਠੀਕ। ਚਲੋ ਚੰਗੀ ਗੱਲ ਆ ਜੀ, ਭੈਣ ਭਰਾ ਬਹੁਤ ਪਿਆਰ ਦਿੰਦਾ ਜੀ, ਘਰੋਂ ਨਿਕਲਦੇ ਆ ਫੇਰ ਪਤਾ ਲੱਗਦਾ ਹਨਾ ਜੀ। ਬਸ ਧੰਨਵਾਦ ਜੀ, thank you ਤੁਹਾਡਾ ਬਹੁਤ ਬਹੁਤ। ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਖਾਂਦੇ ਪੀਂਦੇ ਕੁਝ ਨਾ ਕੁਝ। ਮੁੜ ਕੁੜ ਕੇ ਆਪਾਂ ਆ ਗਏ ਆਪਣੇ ਝੂਲਿਆਂ ਕੋਲੇ ਜਿੱਥੋਂ ਆਪਾਂ ਗਏ ਸੀਗੇ ਜੀ, ਤੇ ਫੈਨਸ ਆਪਾਂ ਨੂੰ ਮਿਲੇ, ਬਹੁਤ ਵਧੀਆ ਲੱਗਿਆ। ਦੇਖੋ ਮੇਰੀ ਦਿਲਪ੍ਰੀਤ ਲੈ ਰਹੀ ਹੈ ਝੂਲੇ, ਤੇ ਇਧਰੋਂ ਨਖਰੋ ਦੇ ਬੱਚੇ ਵੀ ਝੂਲੇ ਲਈ ਜਾਂਦੇ ਆ। ਕੁੜੀ ਆ, ਸਿਰ 'ਚ ਵੱਜਿਆ ਇਹਦੇ ਕੁਛ ਲੱਗਦਾ, ਆਉਂਦੀ ਆ ਟੈਂ ਟੈਂ ਕਰਦੀ, ਠੀਕ ਆ ਜੀ। ਤੇ ਉਹ ਪੁਲ ਹੈ ਜੀ, ਉਹ ਜਾਂਦੀ ਆਧਾਰ ਕਾਰਡ ਵਾਲੀ ਬੱਸ ਜਾਂਦੀ ਹੈ ਜੀ। ਇਹ ਆਈ ਆ ਸ਼ਾਇਦ ਜਾਂ ਤਾਂ ਫਰੀਦਕੋਟ ਤੋਂ ਆਈ ਹੋਣੀ ਜਾਂ ਮਲੋਟ ਤੋਂ ਆਈ ਹੋਣੀ ਆ। ਤੇ ਆ ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਜਾਵਾਂਗੇ ਜੀ ਘਰੇ, ਵਾਹਵਾ ਟਾਈਮ ਹੋ ਗਿਆ ਆਪਾਂ ਨੂੰ ਆਇਆਂ ਨੂੰ, ਠੀਕ ਆ ਜੀ ਫੈਂਸ। ਤੇ ਹੁਣ ਜਾਵਾਂਗੇ ਜੀ ਅਸੀਂ ਘਰੇ ਆਪਦੇ। ਰੋਜ਼ ਗਾਰਡਨ ਬਹੁਤ ਸੋਹਣਾ ਸੀ, ਇੰਸਟਾਗ੍ਰਾਮ ਤੇ ਬਣਾਈਆਂ ਰੀਲਾਂ ਰੂਲਾਂ, ਵਧੀਆ ਘੈਂਟ ਲੱਗਿਆ ਗੱਲਬਾਤ। ਤੇ ਫਿਰ ਤੁਹਾਨੂੰ ਹੁਣ ਕੋਈ ਨਵੀਂ ਚੀਜ਼ ਦਿਖਾਵਾਂਗੇ ਫਰੈਂਡ, ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰੇ। ਉਹ ਦੇ ਰੀਲਾਂ ਤਾਂ ਉਹ ਬਣੀ ਜਾਂਦੀਆਂ ਜੀ, ਉਹ ਵੇਖ ਉਧਰ, ਉਹ ਉਹਦੇ ਕੋਲ, ਉਹ ਦੇਖ ਕਿਵੇਂ ਬਣਾ ਰਹੀਆਂ ਸੀ ਉਹ ਰੀਲਾਂ ਕੁੜੀਆਂ। ਉਹ ਰੇਲ ਗੱਡੀ ਕੋਲੇ ਰੀਲਾਂ ਬਣਾਈ ਜਾਂਦੀਆਂ। ਹਾਂ, ਬਹੁਤ ਸੋਹਣੀਆਂ ਬਣਾ ਰਹੀਆਂ ਸੀ ਉਹ।
ਤੇ ਬਸ ਉਹ ਫਰੈਂਡ, ਹੁਣ ਜਾਵਾਂਗੇ ਅਸੀਂ ਆਪਦੇ ਘਰ ਨੂੰ। ਤੁਸੀਂ ਬਸ ਬ- ਕੀ ਕਹਿੰਦੇ ਆ, ਏਦਾਂ ਹੀ ਪਿਆਰ ਦਿੰਦੇ ਰਹੋ। ਤੇ ਬਹੁਤ ਵਧੀਆ ਇੱਥੇ ਫੈਨਸ ਮਿਲੇ ਆਪਾਂ ਨੂੰ, ਸਕੂਲ ਦੇ ਬੱਚੇ ਮਿਲੇ ਆਪਾਂ ਨੂੰ, ਬਹੁਤ ਵਧੀਆ ਲੱਗਿਆ। ਉਹਨਾਂ ਨੇ ਬੜਾ ਰੌਲਾ ਕੀਤਾ, ਰੌਲਾ ਪਾਇਆ ਮੈਨੂੰ ਮਿਲ ਕੇ। ਤੇ ਅੱਜ ਘੁੰਮ ਫਿਰ ਲਏ ਹਨਾ, ਘੁੰਮਣਾ ਫਿਰਨਾ ਚਾਹੀਦਾ। ਘੱਗਰਾ ਮੈਂ ਲਾਹ ਦਿੱਤਾ, ਹੁਣ ਚੱਲੇ ਹਾਂ ਜੀ ਆਪਾਂ ਘਰ ਨੂੰ। ਸਾਡੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ ਤੇ ਦਿਲ ਭੇਜ ਦਿਓ ਲਾਲ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਆਪਾਂ ਨੂੰ ਲਾਲ ਦਿਲ ਪਸੰਦ ਹੈ। ਦਿਖਾਤਾ ਦਿਖਾਤਾ, ਮੇਰੀ ਦਿਲਪ੍ਰੀਤ ਕਹਿ ਰਹੀ ਹੈ ਮੈਨੂੰ ਦਿਖਾ ਦਿਓ। ਠੀਕ ਹੈ ਜੀ, ਮੈਂ ਦਿਖਾ ਰਹੀ ਹਾਂ ਤੁਹਾਨੂੰ ਬੈਕ ਕੈਮਰਾ ਕਰਕੇ। ਦਿਲਪ੍ਰੀਤ ਨੇ ਮੇਰੀ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਦੇਖੋ ਦੇ ਸਾਡੀ ਗੁੱਲੂ ਆਏ, ਦੇਖੋ ਜੀ ਆਪਾਂ ਇੱਧਰ ਦੀ ਜਾਵਾਂਗੇ ਬਾਹਰ ਨੂੰ। ਕੀ ਕਹਿੰਦਾ ਹੁਣ ਆ ਖੜਾ ਗੱਬਰ ਸਿੰਘ ਜੀ ਰੂਲਰ।
ਸਾਡਾ ਗੱਬਰ ਸਿੰਘ ਉੱਧਰ ਖੜੀ ਸੀਗੀ ਉਹ।
ਹਾਂ, ਉੱਥੇ ਇੰਜਣ ਸੀਗਾ।
ਆ ਤੇ ਉਹਦੀ ਘਰ ਵਾਲੀ ਕਿਹੜੀ ਹੁੰਦੀ ਆ?
ਮੈਂ ਬਸੰਤੀ
ਬਸੰਤੀ, ਉੱਤੇ ਖੜੀ ਬਸੰਤੀ।
ਲੈ ਲਓ ਲੈ ਲਓ ਲੈ ਲਓ ਲੈ ਲਓ ਲੈ ਲੈ ਲੈਂਦੇ। ਤੁਹਾਨੂੰ ਮੈਂ ਦਿਖਾਨੀ ਗੱਬਰ ਸਿੰਘ ਜੀ। ਆ ਦੇਖੋ ਗੱਬਰ ਸਿੰਘ, ਉਹ ਖੜੇ ਆ, ਲੈ ਲਓ। ਪਾਣੀ ਦੀ ਬੜੀ ਪਿਆਸ ਲੱਗੀ ਸੀ ਮੈਨੂੰ ਉੱਥੋਂ, ਮੈਂ ਤਾਂ ਉਹ ਉੱਥੋਂ ਪੀ ਲਿਆ ਪਾਣੀ ਭਾਈ। ਇਹ ਆ ਜੀ, ਆ ਵੀ ਨੀ ਪਾਣੀ ਪੀਣ ਵਾਲਾ ਭੈਣੇ, ਜੇ ਪਾਣੀ ਪੀਣਾ ਤਾਂ ਕਿਸੇ ਨੇ ਪੀ ਲਓ ਇੱਥੋਂ ਆ ਕੇ।
ਜਿਹਦਾ ਹੀ ਨਕਲੀ ਥੋੜੀ।
ਠੀਕ ਆ ਫਰੈਂਡ, ਜਾ ਰਹੇ ਹਾਂ ਜੀ ਘਰੇ, ਬਣੇ ਰਹੋ, ਆ ਬਣੇ ਰਹੋ ਕਹੀ ਜਾਂਦੇ ਆ। ਬਲੌਗ ਸਾਰਾ ਦੇਖਿਓ, ਦਿਲ ਲਾਲ ਭੇਜਿਓ। ਸਤਿ ਸ਼੍ਰੀ ਅਕਾਲ ਫਰੈਂਡ।
ਵੱਡੇ ਚੱਲਦੇ।